ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ। ਭਾਈ ਬਾਲਾ ਇਹ ਸਾਖੀਆਂ ਸ੍ਰੀ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ। ਬਾਬਾ ਬੁੱਢਾ ਸਾਹਿਬ ਜੀ ਤੋਂ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਭਾਈ ਬਾਲਾ ਦਾ ਗੁਰੂ ਅੰਗਦ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਅੰਤਰ ਧਿਆਨ ਹੋਏ ਔਰ ਮਰਦਾਨਾ ਮੈਂ ਵੀ ਨਾਲ ਰੰਦਾ ਨਾਮ ਨਦੀ ਦੇ ਉੱਪਰ ਜਾ ਖੜੇ ਹੋਏ। ਉੱਥੇ ਨਾ ਮੁਗਲ ਪਠਾਨ ਫਕੀਰ ਸੀ, ਉਹਦਾ ਯਾਰ ਸੀ ਅਲੀ ਆਹਾ, ਤਾਂ ਉਸ ਨਾਲ ਭੇਟ ਹੋਈ। ਉਹ ਫਕੀਰ ਨੇ ਸਵਾਲ ਕੀਤਾ, ਸ਼ੁਮਾ ਨਾਨਾ ਚਿੱਦਰੀ? ਅਤੇ ਸ੍ਰੀ ਗੁਰੂ ਨਾਨਕ ਸਾਹਿਬ ਜੀਆਂ ਦੇ ਹਮਾਰਾ ਨਾਉ ਨਾਨਕ ਨਿਰੰਕਾਰੀ। ਫਿਰ ਮੁਗਲ ਬੋਲਿਆ, ਮਾਇਨੇ ਫਹਿਮ ਫਹਿਮੇ ਦਮ? ਤਾਂ ਗੁਰੂ ਨਾਨਕ ਸਾਹਿਬ ਜੀ ਬੋਲਿਆ, ਬੰਦਾ ਖੁਦਾਇਮ। ਤਾਂ ਮੁਗਲ ਪੁੱਛਿਆ, ਸ਼ੁਮਾ ਪੀਰ ਗੁਫਤਮ? ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ, ਮਾਂ ਪੀਰ ਜਿੰਦਾ ਪੀਰ। ਤਾਂ ਫੇਰ ਮੁਗਲ ਬੋਲਿਆ, ਸ਼ੁਮਾ ਪੀਰ ਜਿੰਦਾ ਪੀਰ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦਾ, ਆਰੇ ਆਰੇ। ਮੁਗਲ ਬੋਲਿਆ, ਮੋਇਤ ਕਦਾ ਨੇਸਤ? ਤਾਂ ਗੁਰੂ ਸਾਹਿਬ ਜੀ ਆਂਦੇ, ਚਿਗਫਤਮ ਚਿਗਫਤਮ। ਤਾਂ ਮੁਗਲ ਆਖਿਆ, ਪੈਦਾਇਸ਼ਤੰ ਮੁਰਦਹ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦਾ, ਯਕ ਖੁਦਾਏ ਪੀਰ ਕੁੱਲ ਆਲਮ ਮੁਰੀਦ। ਸ੍ਰੀ ਗੁਰੂ ਨਾਨਕ ਸਾਹਿਬ ਜੀ ਫਕੀਰ ਖਬਰਦਾਰ। ਉਹ ਮੁਗਲ ਪੈਰਾਂ ਉੱਪਰ ਢਹਿ ਪਿਆ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਖੁਦਾਏ ਦਿਗਰ ਸਖਾਦਾਰੀ। ਤਾਂ ਮੁਗਲ ਬੋਲਿਆ, ਸ਼ਮਾ ਪੀਰ ਮਾਂ ਮੁਰੀਦ। ਤਾਂ ਗੁਰੂ ਨਾਨਕ ਸਾਹਿਬ ਜੀ ਦੇ ਗੁਫਤਮ ਸ਼ਮਾ ਨਾਮ ਬਾਬਾ ਵਲੀ ਕੰਧਾਰੀ।
ਤਾਂ ਉਸ ਮੁਗਲ ਨੇ ਕੁਰਨਸ ਕੀਤੀ ਅਤੇ ਗੁਰੂ ਜੀ ਉਸ ਮੁਗਲ ਪਰ ਖੁਸ਼ੀ ਕਰਕੇ ਫਿਰ ਉੱਥੋਂ ਅੱਗੇ ਚੱਲੇ ਔਰ ਕਹਿਣ ਲੱਗੇ, ਚੱਲ ਮਰਦਾਨਿਆ, ਭਾਈ ਬਾਲਾ, ਤੁਹਾਨੂੰ ਇੱਕ ਹੋਰ ਫਕੀਰ ਦਾ ਦੀਦਾਰ ਕਰਾ ਕੇ ਲਿਆਈਏ। ਉੱਥੇ ਗੁਰੂ ਨਾਨਕ ਸਾਹਿਬ ਜੀ ਅੱਗੇ ਚੱਲੇ ਤੇ ਵਲੀ ਕੰਧਾਰੀ ਦੇ ਪਾਸ ਆਨ ਪ੍ਰਾਪਤ ਹੋਏ। ਫਿਰ ਗੁਰੂ ਨਾਨਕ ਜੀ, ਮਰਦਾਨਾ ਔਰ ਮੈਂ ਤਿੰਨੇ ਉੱਥੋਂ ਚੱਲੇ। ਚੌਥੇ ਦਿਨ ਵਲੀ ਕੰਧਾਰੀ ਦੇ ਪਾਸ ਆਨ ਪਹੁੰਚੇ। ਵਲੀ ਕੰਧਾਰੀ ਦੇ ਪਾਸ ਸ਼ਰਫ ਪਠਾਨ ਦੱਖਣੀ ਬੈਠਾ ਸੀ। ਸ੍ਰੀ ਗੁਰੂ ਨਾਨਕ ਸਾਹਿਬ ਜੀ ਆਏ ਤੇ ਆਖਿਆ, ਸਲਾਮ ਅਲੈਕਮ ਵਲੀ ਕੰਧਾਰੀ। ਤਾਂ ਵਲੀ ਕੰਧਾਰੀ ਆਖਿਆ, ਵਾਲੇਕਮ ਸਲਾਮ, ਆਈਏ ਬੈਠੀਏ ਪੀਰ ਜੀ। ਸ਼ਰਫ ਹਾ ਜੀ ਹੋਈ ਲਫਤਮ ਫਤਵਾ ਬਹਿਸ਼ੋਸ਼ਵਾ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ, ਲਫਤਮ ਖੁਦਾਈ ਬੰਦਾ ਗੁਮਰਾਹੀ ਕਰਮ ਬਖਸ਼ ਇਲਾਹੀ। ਤਾਂ ਸ਼ਰਫ ਪਠਾਨ ਬੋਲਿਆ, ਪੁਰਸ਼ੀ ਸ਼ਰਫ ਗੁਫਤ ਨਾਨਕ ਦਰੁਸਤ ਮਾਇਆ ਬੋਲੇ ਕੁਲਾਹ ਚਿਹਵਾਲ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ, ਕੁੱਲ ਕੁੱਲ ਏਕ ਖੁਦਾਏ ਸਭ ਤੇ ਬੇਪਰਵਾਹੇ, ਸਿਫਤ ਧਰੇ ਏਕ ਨਿਸ਼ਾਨਾ ਸਭ ਤੇ ਹੋਏ ਬਗਾਨਾ। ਗੁਫਤ ਨਾਨਕ ਦਰੁਸਤ ਮਾਇਆ ਸਮਝੇ ਤਬ ਗਏ ਖੁੱਲੇ ਆਇਨਾ। ਫੇਰ ਸ਼ਰਫ ਪੁੱਛਿਆ, ਕਫਨੀ ਚਕਾਰ ਕਰਦੀ? ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ, ਕਫਨੀ ਖਾਬ ਖੁਦਾਏ ਕਾ ਦੇਜ, ਮੁਰਦਾ ਹੋਏ ਤਜੇ ਸਭ ਭੇਸ। ਜ਼ੁਲਮ ਜਹਾਨ ਅੱਲਾਹ ਨੇ ਕੀਆ, ਖਾਲਕ ਏਕ ਅਵਰ ਨਹੀਂ ਦੂਆ। ਗੁਪਤ ਨਾਨਕ ਸੁਣ ਸ਼ਰਫ ਇਆਣੇ ਦਰੁਸਤ ਮਾਇਨਾ ਜੋ ਹੱਕ ਪਛਾਣੇ। ਸ਼ਰਫ ਪੁਰਸੀ ਦੰਸੇ ਲੀਰਾ ਚਿਕਰਦੀ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ, ਸੇ ਸਾਲਸ ਕੁੱਲ ਜਹਾਨ, ਚਾਰ ਕਿਤੇਬ ਛੁੱਟੇ ਕੁਰਾਨ। ਸ਼ਰਾ ਸ਼ਰੀਅਤ ਮਾਨੋ ਨਾਹੀ, ਸ਼ਰੀਅਤ ਮਾਰਫਤ ਦਾਵੇ ਮਾਹੀ। ਬਾਹਰੋਂ ਸ਼ਾਹੀ ਅੰਦਰੋਂ ਲਾਲ, ਗੌਤਮ ਨਾਨਕ ਦਰ ਪਹੁੰਚੇ ਹਾਲ। ਫਿਰ ਸ਼ਰਫ ਫਰਸ਼ੀਦ ਕਮਰ ਮੁਕਤਾ ਕਹਿਵਾਲ। ਗੁਰੂ ਨਾਨਕ ਸਾਹਿਬ ਜੀ ਆਂਦੇ, ਮੁਕਤ ਮਿਹਰ ਖੁਦਾਏ ਦੀ ਸ਼ਾਹਦ ਪੀਰ ਬਤਾਏ। ਦੂਜੀ ਸੇਤੀ ਫਾਕਰਾ ਕਰੋ ਦਾ ਪਾਵੋ ਰਾਹੇ ਨਿਵਾਏ। ਐਸੀ ਰਹਿਣੀ ਜੇ ਰਹੈ ਤਾਂ ਹੋਵੈ ਦਰੁਸਤ ਈਮਾਨ। ਜੋਰ ਜ਼ੁਲਮ ਨਾ ਕਿਸੀ ਪਰ ਕਰੋ ਪਕੜ ਹਲੀਮੀ ਖਾਨ। ਗੁਫਤ ਨਾਨਕ ਸੁਣ ਸ਼ਰਫ ਆਜ਼ਜ਼ੀ ਮਕਾਨ। ਤਾਂ ਫੇਰ ਸ਼ਰਫ ਆਖਿਆ, ਗੋਦੜੀ ਚੇਕਾਰ ਫਕਰਾਂ ਕੰਨ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ, ਗੋਦੜੀ ਗਿਆਨ ਸਮਝੇ ਏਕ ਖੁਦਾਏ, ਸਰੀ ਸਬੂਰੀ ਸੱਚ ਤਾਗਾ ਪਾਏ। ਸਾਧ ਪੀਰ ਮਿਲ ਸੀਵੇ ਪਾਟਨਾ ਕਬਹੂ ਜਾਏ। ਸਭ ਤੇ ਨੀਰ ਕਹਾਈਐ ਤਉ ਕੁਲ ਅੰਗ ਸਮਾਏ। ਗੁਪਤ ਨਾਨਕ ਹੁਣ ਸ਼ਰਫ ਚੱਲੇ ਹੁਕਮ ਰਜ਼ਾਏ। ਤਾਂ ਫੇਰ ਸ਼ਰਫ ਪ੍ਰੀਸ਼ੀਦ ਕੌਂਸ ਚਿਕਾਰ ਕਰਦੀ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਕੌਂਸ ਕਾ ਮਨ ਬਿੰਦ ਕਰ ਨਹੀਂ ਕਹੀਂ ਨਿਕਲ ਨਾ ਜਾਵੇ, ਪਰ ਨਸੀਹਤ ਰੱਖੀਐ ਆਪਣੇ ਘਰ ਆਵੈ। ਲਗਨ ਸਗਨ ਤਬ ਜਾਗਈ ਜਬ ਏਕ ਦਿਖਾਵੈ, ਦਿਲ ਦਲੀਲ ਉੱਠੇ ਨਹੀਂ ਕਾਏ ਮਨ ਈਮਾਨ ਮਿਲਾਵੈ, ਕਾਏ ਮਨ ਈਮਾਨ ਮਿਲਾਵੈ। ਗੁਫਤਮ ਨਾਨਕ ਸ਼ਰਫ ਸੁਣ ਤਉ ਫਕਰ ਕਹਾਵੈ। ਫੇਰ ਸ਼ਰਫ ਪੁੱਛਦਾ ਪੁਰਸ਼ੀਦ ਠੀਕਰ ਚਿਹ ਮਰ ਮਰ ਫਰਮੂਦ। ਤਾਂ ਗੁਰੂ ਸਾਹਿਬ ਜੀ ਦੇ ਠਾਕੁਰ ਰਾਉਸ ਕੋ ਨਾਮ ਭੀਖ ਕਰ ਲਿਓ, ਮੰਗੋ ਏ ਖੁਦਾਏ ਪੈ ਪੀਰ ਫਰਮਾਇਸ਼ ਇਹੋ, ਦੂਜਾ ਦਿਲ ਤੇ ਦੂਰ ਕਰ ਕਰ ਪੈਦਾ ਨਾ ਪੈਦ, ਐਸੀ ਮਸਲਤ ਹੋਏ ਰਹੋ ਕਬੂ ਨਾ ਪੜੀਐ ਕੈਦ। ਗੁਫਤ ਨਾਨਕ ਸ਼ਰਫ ਕੀਤੇ ਪਰ ਕਹਾ ਗੁਮਾਨ, ਫਕਰ ਮਾਰਫਤ ਤਉ ਮਿਲੇ ਦੂਜਾ ਗਿੜੇ ਨਿਸ਼ਾਨ। ਫੇਰ ਸ਼ਰਫ ਪ੍ਰਸ਼ੀਦ ਪ੍ਰਸ਼ੀਦ ਬੈਰਾਗੀ ਚਿਫਰਾ ਚਿਫਰਮਾਏ। ਤਾਂ ਫੇਰ ਗੁਰੂ ਨਾਨਕ ਸਾਹਿਬ ਜੀ ਆਂਦੇ ਬੈਰਾਗੀ ਬੇਐਬ ਹੋਏ ਰਹੇ, ਕੀਏ ਕੋ ਕੀਆ ਹੀਕ ਹੈ, ਕਰਨੇ ਹਾਰੇ ਕੀ ਸਿਫਤ ਬਤਾਏ, ਮਤਲਬ ਪੂਰਾ ਕਰੇ ਖੁਦਾਏ। ਗੁਪਤ ਨਾਨਕ ਸੁਣ ਸ਼ਰਫ ਇਆਣੇ, ਪੀਰ ਪਕੜੇ ਤਬ ਏਕ ਪਛਾਣੇ। ਸ਼ੇਖ ਸ਼ਰਫ ਪਠਾਨ ਬਿਦਰ ਸ਼ਹਿਰ ਦਾ ਬਾਬੇ ਵਲੀ ਕੰਧਾਰੀ ਪਰ ਪਰਚਨ ਆਇਆ। ਇਹ ਗੋਸ਼ਟ ਕੰਧਾਰ ਵਿੱਚ ਹੋਈ ਅਰ ਗੰਧਾ ਨਦੀ ਉੱਤੇ। ਫੇਰ ਸ਼ਰਫ ਗੁਰੂ ਨਾਨਕ ਜੀ ਦੇ ਚਰਨਾਂ ਦੇ ਢਹਿ ਪਿਆ, ਆਖਿਆ ਸ਼ੁਮਾ ਪੀਰ ਬਾ ਮੁਰੀਦ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਬਿਦਰ ਸ਼ਹਿਰ ਵਿੱਚ ਜਾ ਰਹੋ। ਫਿਰ ਸ਼ਰਫ ਆਖਿਆ ਪੀਰ ਨਾਨਕ ਹਮਕੋ ਫਿਰ ਕਦ ਦੀਦਾਰ ਹੋਵੇਗਾ? ਗੁਰੂ ਨਾਨਕ ਸਾਹਿਬ ਜੀ ਆਂਦੇ ਦੀਦਾਰ ਦਿਲ ਵਿੱਚ ਰੱਖਿਓ ਜੋ ਭੁੱਲ ਨਾ ਜਾਵੇ। ਸ਼ਰਫ ਨੇ ਆਖਿਆ ਪੀਰ ਜੀ ਦੀਦਾਰ ਦਿਲ ਹੋਵੇਗਾ ਪਰ ਫਿਰ ਵੀ ਇਸ ਵਜ੍ਹਾ ਹੋਣੇ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ ਜੇ ਬਹੁਤ ਤਲਫ ਰੱਖਦੇ ਹੋ ਨਾ, ਸ਼ਹਿਜ਼ਾਦਾ ਮਰਾਸੀ ਹੋਵੇਗਾ, ਫਿਰ ਉਹਦਾ ਦੀਦਾਰ ਕਰ ਲਿਆ ਜੇ ਤਾਂ ਹਮਾਰਾ ਹੀ ਦੀਦਾਰ ਹੋ ਜਾਏਗਾ। ਇਹ ਬਾਤ ਦਰੁਸਤ ਕਰ ਮੰਨਿਓ। ਫਿਰ ਸ਼ਰਫ ਆਂਦਾ ਜੀ ਉਹ ਕਿੱਥੇ ਹੋਵੇਗਾ? ਗੁਰੂ ਨਾਨਕ ਸਾਹਿਬ ਜੀ ਆਂਦੇ ਉਹ ਖੁਰਮਾ ਸ਼ਹਿਰ ਹੈ ਨਾ, ਉੱਥੇ ਸ਼ਹਿਜ਼ਾਦਾ ਮਰਦਾਨੇ ਦਾ ਪੁੱਤਰ ਹੋਵੇਗਾ, ਉੱਥੇ ਅਸੀਂ ਉਹਨੂੰ ਛੱਡ ਕੇ ਆਵਾਂਗੇ। ਫਿਰ ਗੁਰੂ ਜੀ ਆਂਦੇ ਸ਼ਰਫ ਜੀ ਅਬ ਵਲੀ ਕੰਧਾਰੀ ਹੈ ਜੋ ਉਹਦਾ ਦੀਦਾਰ ਕਰੀਏ। ਸ਼ੇਖ ਸ਼ਰਫ ਨੇ ਆਖਿਆ ਭਲਾ ਪੀਰ ਜੀ ਵੱਡੀ ਅਨਾਇਤ ਹੋਈ। ਫਿਰ ਵਲੀ ਕੰਧਾਰੀ ਆਖਿਆ ਹਮਕੋ ਕੌਲ ਕਰਾਰ ਕਹੋ। ਤਾਂ ਗੁਰੂ ਜੀ ਆਖਿਆ ਇਹ ਕੌਲ ਹੈ ਦਾਵਾ ਦੂਰ ਕਰ ਸੰਨਿਆਸ ਅਰ ਰਵਾਜੀ ਜੇਤੇ ਫਿਰਕੇ ਹੈ ਸਾਰੇ ਖੁਦਾਏ ਦੇ ਨੇ, ਇਉਂ ਹੀ ਜਾਣੋ ਫਕੀਰੀ ਉਹਦੀ ਹੈ। ਤਾਂ ਵਲੀ ਕੰਧਾਰੀ ਆਖਿਆ ਪੀਰ ਜੀ ਜਦੋਂ ਦਾ ਦੀਦਾਰ ਤੁਮਾਰਾ ਹੋਇਆ ਤਬ ਦਾ ਇਹ ਦਾਇਆ ਹਮਸੇ ਉੱਠ ਗਿਆ। ਖੁਦਾਏ ਸ਼ਰਫ ਹਾਜੀ ਹੋਇਆ ਔਰ ਭਲਾ ਹੋਆ। ਫੇਰ ਵਲੀ ਕੰਧਾਰੀ ਆਖਿਆ, ਪੀਰ ਜੀ ਤੁਮ ਹਮਕੋ ਸਾਥ ਲੈ ਚੱਲੋ। ਤਾਂ ਗੁਰੂ ਨਾਨਕ ਸਾਹਿਬ ਜੀ ਆਂਦੇ, ਵਲੀ ਕੰਧਾਰੀ ਅਸਾਂ ਤੈਨੂੰ ਇੱਥੇ ਹੀ ਰੱਖਣਾ। ਵਲੀ ਕੰਧਾਰੀ ਆਖਿਆ, ਜੀ ਤੁਮਾਰੀ ਰਜਾਏ। ਤਾਂ ਗੁਰੂ ਨਾਨਕ ਜੀ ਬਚਨ ਕੀਤਾ, ਇਹ ਮੁਲਕ ਤੁਮਾਰਾ। ਤਾਂ ਮਹਾਰਾਜ ਜੀ ਫਿਰ ਵਲੀ ਕੰਧਾਰੀ ਦੇ ਪਾਸੋਂ ਚੱਲੇ। ਕਿੰਨਾ ਕੁ ਪੈਂਡਾ ਗਏ ਨਾ, ਮਰਦਾਨੇ ਆਖਿਆ, ਗੁਰੂ ਜੀ ਤੁਸੀਂ ਵਲੀ ਕੰਧਾਰੀ ਦੇ ਬੜੀ ਮਿਹਰਬਾਨੀ ਕੀਤੀ। ਗੁਰੂ ਨਾਨਕ ਸਾਹਿਬ ਜੀ ਆਂਦੇ, ਭਾਈ ਮਰਦਾਨਾ ਇਹ ਸਾਡਾ ਪਿਆਰਾ ਯਾਰ ਹੈ, ਇਹਨੇ ਸਾਡੀ ਤ੍ਰੇਤੇ ਯੁੱਗ 'ਚ ਬੜੀ ਸੇਵਾ ਕੀਤੀ ਹੈ। ਫਿਰ ਗੁਰੂ ਅੰਗਦ ਸਾਹਿਬ ਜੀ ਮੈਂ ਪੁੱਛਿਆ, ਹੇ ਗੁਰੂ ਨਾਨਕ ਜੀ, ਜੇਕਰ ਤ੍ਰੇਤੇ ਯੁੱਗ ਵਿੱਚ ਆਪ ਦਾ ਯਾਰ ਸੀ, ਫਿਰ ਤੁਰਕ ਦੇ ਘਰ ਕਿਉਂ ਜਨਮ ਪਾਇਆ? ਫਿਰ ਗੁਰੂ ਨਾਨਕ ਸਾਹਿਬ ਜੀ ਆਂਦੇ, ਸੁਣ ਭਾਈ ਬਾਲਾ, ਇਹਨੇ ਤ੍ਰੇਤੇ ਯੁੱਗ ਵਿੱਚ ਕੁੱਤਾ ਮਾਰਿਆ ਸੀ, ਇਸ ਵਾਸਤੇ ਇਹਨੇ ਤੁਰਕ ਦੇ ਘਰ ਜਨਮ ਲਿਆ। ਸਾਡਾ ਇਹਦੇ ਨਾਲ ਬਚਨ ਸੀ, ਨਾਲੇ ਦੀਨਾਨਾਥ ਜੀ, ਨਾਲੇ ਦੀਨਾਨਾਥ ਨਾਲ ਵੀ ਸਾਡਾ ਬਚਨ ਸੀ। ਵਲੀ ਕੰਧਾਰੀ ਨਾਲ ਸ਼ੇਖ ਸ਼ਰਫ ਵੀ ਪੂਰਨ ਹੋਇਆ। ਮਰਦਾਨੇ ਪੁੱਛਿਆ, ਜੀ ਸ਼ੇਖ ਸ਼ਰਫ ਵਲੀ ਕੰਧਾਰੀ ਜਿਹਾ ਹੋਇਆ ਕਿ ਕੁਝ ਘੱਟ ਹੋਇਆ? ਫਿਰ ਗੁਰੂ ਨਾਨਕ ਸਾਹਿਬ ਜੀ ਆਂਦੇ, ਸੁਣ ਭਾਈ ਮਰਦਾਨਾ, ਵਲੀ ਕੰਧਾਰੀ ਬਹੁਤ ਦੂਰ ਹੈ, ਪਰ ਮਰਦਾਨਾ ਸ਼ੇਖ ਸ਼ਰਫ ਵੀ ਆਪਣੇ ਜੋਗਾ ਹੋ ਗਿਆ। ਸ਼ੇਖ ਸ਼ਰਫ ਪਾਸੋਂ ਦੋ ਹੋਰ ਵੀ ਸਿੱਝਣਗੇ, ਪਰ ਵਲੀ ਕੰਧਾਰੀ ਪਾਸੋਂ ਸੈਂਕੜੇ ਲੋਕ, ਸੈਂਕੜੇ ਜੀ ਉਧਰਨਗੇ, ਉਹਨਾਂ ਦੀ ਮੁਕਤੀ ਹੋਵੇਗੀ, ਕਿਉਂਕਿ ਵਲੀ ਕੰਧਾਰੀ ਗੁਰੂ ਦੇ ਸਮਾਨ ਹੋ ਗਿਆ। ਫਿਰ ਮਰਦਾਨੇ ਪੁੱਛਿਆ, ਜੀ ਦੀਨਾਨਾਥ ਕਿਹਾ ਕੁ ਹੈ? ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਦੇ, ਭਾਈ ਮਰਦਾਨਾ, ਦੀਨਾਨਾਥ ਅੱਗੇ ਹੀ ਪੂਰਨ ਹੈ। ਦੀਨਾਨਾਥ ਦੀ ਵਿਹੰਗਮ ਭਗਤੀ ਹੋਈ, ਸਾਡੀ ਪੰਖ ਭਗਤੀ ਹੈ। ਮਰਦਾਨੇ ਪੁੱਛਿਆ, ਗੁਰੂ ਜੀ ਉਹਦੀ ਵਿਹੰਗਮ ਭਗਤੀ ਕਿਵੇਂ ਹੋਈ? ਗੁਰੂ ਨਾਨਕ ਦੇਵ ਜੀ ਆਂਦੇ, ਮਰਦਾਨਿਆਂ ਉਹਦੀ ਵਿਹੰਗਮ ਭਗਤੀ ਇਸ ਵਾਸਤੇ ਹੋਈ ਜੋ ਮਾਇਆ ਉਹਨੂੰ ਲੱਗੀ ਨਹੀਂ। ਜੰਮਦਿਆਂ ਭਗਤ ਲੈਂਦੋ ਹੀ ਆਇਆ, ਨਾ ਗ੍ਰਿਸਤ ਨਾ ਕਸਬ ਅੱਗੇ ਟਹਿਲ ਕਰਨ ਨੋ ਹੋਰ, ਨਾ ਇਹਨੂੰ ਘਾਟੇ ਦਾ ਸ਼ੌਂਕ ਨਾ ਇਹਨੂੰ ਵਾਧੇ ਦਾ। ਅਰਖ ਦੇ ਸਭ ਤੇ ਵੱਡਾ ਹੋਸੀ, ਗ੍ਰਿਸਤੀ ਗ੍ਰਿਸਤ ਕਰਸੀ ਦਾ ਸਾਰੀ ਔਲਾਦ ਇਹਦੀ ਮਹਾਂਪੁਰਖ ਹੋਵੇਗੀ। ਸਾਨੂੰ ਪਹਿਲੇ ਹੀ ਗ੍ਰਿਸਤ ਹੋਇਆ, ਉਹਦੀ ਇਸ ਵਾਸਤੇ ਵਿਹੰਗਮ ਭਗਤੀ ਹੋਈ। ਫੇਰ ਮਰਦਾਨੇ ਅਰਦਾਸ ਕੀਤੀ, ਹੇ ਸਤਿਗੁਰ ਜੀ, ਇਹ ਕਾਬਲ ਸ਼ਹਿਰ ਦੇ ਵਿੱਚ ਵੀ ਕੋਈ ਮਹਾਂਪੁਰਖ ਹੈ? ਗੁਰੂ ਨਾਨਕ ਸਾਹਿਬ ਜੀ ਆਂਦੇ, ਸੁਣ ਮਰਦਾਨਿਆ, ਇੱਥੇ ਵੀ ਇੱਕ ਪਠਾਨ ਹੈ ਬਾਬੂ ਖੇਲ ਦੀ ਦੇਹ ਵਿੱਚ, ਪਰ ਅਜੇ ਮੁਸ਼ਕਿਆ ਨਹੀਂ। ਮਰਦਾਨੇ ਆਖਿਆ, ਜੀ ਉਹਨੂੰ ਮਿਲਣਾ? ਗੁਰੂ ਨਾਨਕ ਸਾਹਿਬ ਜੀ ਆਖਿਆ, ਭਾਈ ਮਰਦਾਨਿਆ, ਅਸਾਂ ਉਹਨੂੰ ਜ਼ਰੂਰ ਮਿਲਣਾ। ਗੁਰੂ ਨਾਨਕ ਸਾਹਿਬ ਜੀ, ਮਰਦਾਨਾ ਤੇ ਮੈਂ ਜਾ ਬਾਬੂ ਖੇਲ ਦੀ ਵਿੱਚ ਜਾ ਵੜੇ। ਅੱਗੇ ਦੇਖਣ ਕਿਆ ਦੇਖਣ, ਇੱਕ ਹੱਟੀ ਖਾਲੀ ਪਈ ਸੀ, ਉਹਦੇ ਤੇ ਬੈਠ ਗਏ। ਇੱਕ ਪਠਾਨ ਆਇਆ, ਕਹਿਣ ਲੱਗਾ, ਗੁੰਚੇ ਤੁਮ ਕੌਣ ਹੋ? ਗੁਰੂ ਨਾਨਕ ਸਾਹਿਬ ਜੀ ਆਂਦੇ, ਹਮ ਬੰਦੇ ਖੁਦਾਏ ਕੇ ਹੈਂ। ਫਿਰ ਪਠਾਨ ਨੇ ਆਖਿਆ, ਗੁਰੂ ਜੀ, ਫਿਰ ਪਠਾਨ ਨੇ ਆ ਗੁਰੂ ਨਾਨਕ ਸਾਹਿਬ ਜੀ ਨੂੰ ਆਖਿਆ, ਅਰੇ ਗੁੰਚੇ, ਬੰਦੇ ਤਾਂ ਸਾਰੇ ਖੁਦਾਏ ਦੇ ਹੀ ਨੇ, ਪਰ ਆਪ ਇੱਥੇ ਬੈਠੇ ਹੋ, ਕਿਹਦੇ ਨਾਲ ਕੰਮ ਹੈ? ਗੁਰੂ ਨਾਨਕ ਸਾਹਿਬ ਜੀ ਆਂਦੇ, ਅਰੇ ਪਠਾਨ, ਅਸੀਂ ਫਕੀਰ ਆ, ਇੱਥੇ ਇੱਕ ਹਮਾਰਾ ਅਸ਼ਨਾਊ ਹੈ। ਫੇਰ ਪਠਾਨ ਨੇ ਆਖਿਆ, ਉਹ ਕੌਣ ਹੈ ਔਰ ਉਹਦਾ ਨਾਮ ਕੀ ਹੈ? ਫੇਰ ਗੁਰੂ ਨਾਨਕ ਸਾਹਿਬ ਜੀ ਆਂਦੇ, ਖਰੇ ਅਰੇ ਖਾਨ, ਉਹ ਖੱਤਰੀ ਹੈ, ਨਾਂ ਉਹਦਾ ਮਾਣਾ। ਫੇਰ ਪਠਾਨ ਆਖਿਆ, ਅਰੇ ਗੁੰਚੇ, ਉਹਦੇ ਬਾਪ ਕਾ ਕਿਆ ਨਾਂ? ਗੁਰੂ ਨਾਨਕ ਦੇਵ ਜੀ ਆਂਦੇ, ਭਾਈ ਉਸਦੇ ਬਾਪ ਦਾ ਨਾਮ ਹੈ ਖਾਨ ਚੰਦ। ਪਠਾਨ ਆਂਹਦਾ, ਚੱਲੋ ਭਾਈ, ਮੈਂ ਤੁਹਾਨੂੰ ਉਹਦੇ ਕੋਲ ਲੈ ਚੱਲਦਾ। ਗੁਰੂ ਨਾਨਕ ਸਾਹਿਬ ਜੀ ਆਂਦੇ, ਅਰੇ ਪਠਾਨ, ਮੈਂ ਜਾਣਾ ਨਹੀਂ, ਉਹ ਆਪੇ ਆ ਜਾਏਗਾ। ਉਸ ਪਠਾਨ ਨੇ ਜਾ ਕਰ ਖੱਤਰੀ ਨੂੰ ਆਖਿਆ, ਅਰੇ ਮਾਣੇ, ਤੇਰੇ ਦੋ ਫਕੀਰ ਅਸ਼ਨਾਓ ਨੇ, ਬਾਜ਼ਾਰ 'ਚ ਬੈਠੇ ਨੇ, ਕਹਿੰਦੇ ਨੇ ਖਾਨ ਚੰਦ ਖੱਤਰੀ ਦਾ ਪੁੱਤਰ ਮਾਣਾ ਸਾਡਾ ਅਸ਼ਨਾਓ ਹੈ। ਮੈਂ ਉਹਨਾਂ ਦਰਵੇਸ਼ਾਂ ਨੂੰ ਆਖਿਆ, ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਮਾਣੇ ਪਾਸ ਲੈ ਚੱਲਦਾ। ਉਹਨਾਂ ਆਖਿਆ, ਭਾਈ ਅਸੀਂ ਨਹੀਂ ਚੱਲਦੇ, ਉਹ ਆਪੇ ਆਊ। ਉਹ ਖੱਤਰੀ ਨੇ ਆਖਿਆ, ਉੱਥੇ ਮੇਰਾ ਤਾਂ ਕੋਈ ਜਾਣੂ ਹੈ ਹੀ ਨਹੀਂ, ਅਸ਼ਨਾਓ ਹੈ ਨਹੀਂ। ਪਠਾਨ ਨੇ ਆਖਿਆ, ਅਰੇ ਭਾਈ, ਮਾਣਾ ਦਾ ਨਾਂ ਤੇਰਾ ਹੀ ਹੈ, ਉਹ ਤੇਰਾ ਹੀ ਨਾਂ ਲੈਂਦੇ ਨੇ, ਨਹੀਂ ਤਾਂ ਹਮ ਆਪਣੇ ਘਰ ਸੇ ਟੁਕੜਾ ਲੈ ਜਾਂਦੇ। ਇਹ ਬਾਤ ਸੁਣੀ ਨਾ, ਮਾਨ ਚੰਦ ਇਹ ਵਿਚਾਰ ਕੀਤੀ, ਭਾਈ ਮੈਂ ਚੱਲਾਂ ਤਾਂ ਸਹੀ। ਮਾਨ ਚੰਦ ਦੋ ਸੇਰ ਮੇਵਾ ਲੈ ਕੇ ਗਿਆ, ਜਾ ਕੇ ਦੇਖੇ ਦੋ ਫਕੀਰ ਬੈਠੇ, ਇਹਨਾਂ ਦਾ ਭੇਦ ਕੁਝ ਨਹੀਂ ਮਾਲੂਮ ਹੁੰਦਾ। ਮਾਣੇ ਜਾ ਕੇ ਆਖਿਆ, ਹੇ ਫਕੀਰ ਜੀ, ਪੈਰੀਂ ਪਏ ਤਾਂ ਅੱਗੋਂ ਅੱਗੇ ਮੇਵਾ ਰੱਖਿਆ। ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਦੇ, ਆਓ ਮਾਨ ਚੰਦ ਸਤ ਕਰਤਾਰ, ਆਓ ਬੈਠੀਏ। ਫੇਰ ਮਾਨ ਚੰਦ ਆਖਿਆ, ਹੇ ਫਕੀਰ ਜੀ, ਅਤੀਰ ਫਕੀਰ ਤਾਂ ਸਭ ਕੋ ਅਸ਼ਨਾਓ ਹਨ, ਫਕੀਰ ਦਾ ਸਭ ਕੋਈ, ਫਕੀਰ ਦਾ ਦੇ ਸਾਰੇ ਸੇਵਕ ਹੀ ਨੇ, ਪਰ ਹੇ ਨਿਰੰਕਾਰ ਜੀ, ਆਪ ਮਿਹਰਬਾਨੀ ਕਰਕੇ ਆਖੋ, ਆਪ ਮੇਰੇ ਕਦੋਂ ਦੇ ਸ਼ਨਾਏ ਹੋ, ਇਹ ਮੈਂ ਪੁੱਛਦਾ। ਗੁਰੂ ਨਾਨਕ ਸਾਹਿਬ ਜੀ ਆਂਦੇ, ਭਾਈ ਮਾਨ ਚੰਦ, ਤੈਨੂੰ ਆਪੇ ਖਬਰ ਹੋ ਜੇਗੀ। ਫੇਰ ਮਾਨ ਚੰਦ ਨੇ ਆਖਿਆ, ਦੀਨਾਨਾਥ ਜੀ, ਆਪਕਾ ਨਾਮ ਕਿਆ ਹੈ? ਗੁਰੂ ਸਾਹਿਬ ਜੀ ਆਂਦੇ, ਮਾਨ ਚੰਦ, ਮੇਰਾ ਨਾਮ ਨਾਨਕ ਨਿਰੰਕਾਰੀ ਹੈ, ਇਹਦਾ ਨਾਮ ਬਾਲਾ ਹੈ, ਆ ਇੱਕ ਸਾਡਾ ਮਰਾਸੀ ਹੈ, ਸੋ ਬਾਹਰ। ਮਾਨ ਚੰਦ ਆਖਿਆ, ਜੀ ਆਪ ਦਾ ਵਤਨ ਕੌਣ ਹੈ? ਗੁਰੂ ਨਾਨਕ ਸਾਹਿਬ ਜੀ ਆਂਦੇ, ਭਾਈ ਮਾਨ ਚੰਦ, ਦੇਸ਼ ਵਤਨ ਸਭੇ ਸਮਝ ਲਏਗਾ, ਤੈਨੂੰ ਖਬਰ ਹੈ ਦੇਸ਼ ਵਤਨ ਦੀ। ਤਾਂ ਮਾਨ ਚੰਦ ਆਖਿਆ, ਦੇਖਣ ਦਿਖਾ ਦੇਖਣ ਹਾਰੇ ਹੋਣਗੇ ਤਾਂ ਸੁਣੇ ਤਾਂ ਜ਼ਰੂਰ ਹੋਣਗੇ। ਗੁਰੂ ਨਾਨਕ ਸਾਹਿਬ ਜੀ ਸ਼ਬਦ ਬੋਲਿਆ, ਦੇਸ਼ ਹਮਾਰਾ ਬੇਗਮਪੁਰ ਕਹੇ ਕਹਾਏ, ਤਿਸ ਵਤਨ ਸੇ ਆਏ। ਰਾਜਾ ਤਿਸ ਕਾ ਏਕੰਕਾਰ ਹੈ, ਤਿਸ ਨੇ ਇਹਾਂ ਪਠਾਏ। ਮਾਨ ਚੰਦ ਕੋ ਰਾਹ ਬਤਾਇਆ, ਨਿਰਮਲ ਮਾਰਗ ਪਾਇਆ। ਨਾਨਕ ਕਹੇ ਸੁਣ ਮਾਨ ਚੰਦ ਜੀ, ਹਮ ਤੁਮ ਕੋ ਤਦੀ ਬੁਲਾਇਆ। ਆ ਮਾਨ ਚੰਦ ਆਖਿਆ, ਤੁਮ ਤੋ ਔਰ ਹੀ ਬਾਤਾਂ ਕਰਦੇ ਹੋ, ਸੋ ਸੰਸਾਰ ਮੇਂ ਇਹ ਬਾਤਾਂ ਨਹੀਂ। ਫਿਰ ਗੁਰੂ ਨਾਨਕ ਸਾਹਿਬ ਜੀ ਇੱਕ ਸ਼ਬਦ ਆਖਿਆ ਰਾਗ ਤਲੰਗ ਦੇ ਵਿੱਚ, ਤਾਂ ਉਹ ਅਸਲ ਹਨ, ਉਹ ਬਾਤਾਂ ਨਕਲੀ ਨੇ। ਗੁਰੂ ਨਾਨਕ ਸਾਹਿਬ ਜੀ ਇੱਕ ਸ਼ਬਦ ਆਖਿਆ ਰਾਗ ਤਲੰਗ ਦੇ ਵਿੱਚ, ਰਾਗ ਤਲੰਗ ਮਹੱਲਾ ਪਹਿਲਾ, ਜਿਨ ਕੀਆ ਤਿਨ ਦੇਖਿਆ, ਕਿਆ ਕਹੀਐ ਭਾਈ। ਆਪੇ ਜਾਣੇ ਕਰੇ ਆਪ, ਜਿਨ ਵਾੜੀ ਹੈ ਲਾਈ। ਰਾਇਸਾ ਪਿਆਰੇ ਕਾ ਰਾਇਸਾ, ਸਦਾ ਸੁਖ ਹੋਈ। ਹਉ ਪਿਆਰੇ ਕਾ ਰਾਇਸਾ, ਜਿਤ ਦੁਖ ਰਹੇ ਨਾ ਕਾਈ।
ਜਦੋਂ ਇਹ ਮਹਾਰਾਜ ਜੀ ਨੇ ਸ਼ਬਦ ਆਖਿਆ ਨਾ, ਫੇਰ ਮਾਨ ਚੰਦ ਆਖਿਆ, ਗੁਰੂ ਜੀ, ਇਹ ਜੀਵ ਦਾ ਭਲਾ ਕਿਵੇਂ ਹੋਵੇਗਾ? ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਦੇ, ਸੁਣ ਭਾਈ ਮਾਨ ਚੰਦ, ਜੀ ਦਾ ਭਲਾ ਤਦ ਹੋਵੇ ਜਾਂ ਇਸ ਥਾਈਂ ਬਿਨਾਂ ਪਰਮੇਸ਼ਰ ਹੋਰ ਕੋਈ ਚਿੱਤ ਨਾ ਰਵੇ, ਸਵਾਸ ਸਵਾਸ ਕਰਤਾਰ ਹੀ ਯਾਦ ਕਰਦਾ ਰਹੇ। ਫਿਰ ਮਾਨ ਚੰਦ ਆਖਿਆ, ਜੀ ਕੋਈ ਬਿੱਧ ਬਤਾਈਏ ਜਿਸ ਕਰ ਕਰਤਾਰ ਚਿੱਤ ਆਵੇ। ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਦੇ, ਭਾਈ ਮਾਨ ਚੰਦ, ਭੁੱਖ ਦਾ ਸਮਾਨ ਕਰ, ਨੰਗ ਦਾ ਸੰਸਾ ਨਾ ਕਰ, ਇੱਕ ਕਰਤਾਰ ਦਾ ਸੰਸਾ ਕਰ। ਜੋ ਤੈਨੂੰ ਕਰਤਾਰ ਵਿਸਰ ਗਿਆ ਤਾਂ ਕਰਤਾਰ ਚਿੱਤ ਆਵੇ। ਮਾਨ ਚੰਦ ਆਂਦਾ, ਧੰਨ ਹੋ ਗੁਰੂ ਜੀ, ਧੰਨ ਹੋ। ਇਹ ਕਹਿ ਕੇ ਸ੍ਰੀ ਗੁਰੂ ਨਾਨਕ ਜੀ ਦੇ ਚਰਨਾਂ ਤੇ ਢਹਿ ਪਿਆ। ਗੁਰੂ ਨਾਨਕ ਸਾਹਿਬ ਜੀ ਆਪਣੇ ਹੱਥ ਦਾ ਡੰਡਾ ਦਿੱਤਾ, ਆਖਿਆ ਨੇ, ਸੁਣ ਭਾਈ ਮਾਨ ਚੰਦ, ਇਸ ਡੰਡੇ ਕੋ ਖਬਰਦਾਰ ਰੱਖਣਾ। ਸ੍ਰੀ ਗੁਰੂ ਨਾਨਕ ਜੀ ਦੇ ਬਚਨ ਮੰਨ ਕੇ ਮਾਨ ਚੰਦ ਲੈ ਕੇ ਉਹ ਡੰਡਾ ਆਪਣੇ ਸਿਰ ਤੇ ਰੱਖਿਆ, ਫੇਰ ਅੱਖੀਆਂ ਉੱਤੇ ਰੱਖਿਆ, ਡੰਡਾ ਸਿਰ ਨਾਲ ਛੁਹਾਇਆ। ਉਸੇ ਵਕਤ ਮਾਨ ਚੰਦ ਦੇ ਕਪਾਟ ਖੁੱਲ ਗਏ, ਅਗਮ ਨਿਗਮ ਦੀ ਸੋਝੀ ਹੋ ਗਈ। ਪਰ ਸ੍ਰੀ ਗੁਰੂ ਨਾਨਕ ਜੀ ਦੀ ਕਿਰਪਾ ਸੇ ਮਾਨ ਚੰਦ ਪੂਰਨ ਹੋਇਆ, ਮਸਤ ਹੋ ਗਿਆ। ਸ੍ਰੀ ਗੁਰੂ ਨਾਨਕ ਸਾਹਿਬ ਜੀ ਆਂਦੇ, ਸੁਣ ਭਾਈ ਮਾਨ ਚੰਦ, ਸ੍ਰੀ ਕਰਤਾਰ ਨੂੰ ਯਾਦ ਰੱਖਣਾ, ਜਤ ਧਰਮ ਵਿਖੇ ਅਸਥਿਤ ਰਹਿਣਾ, ਆਏ ਸੰਤ ਸਾਧ ਦੀ ਸੇਵਾ ਕਰਨੀ, ਵੰਡ ਖਾਣਾ, ਗਰੀਬ ਦੀ ਪਾਲਣਾ ਕਰਨੀ, ਔਰ ਜੋ ਸ਼ੁੱਧ ਸਰੂਪ ਪੂਰਨ ਪਾਰ ਬ੍ਰਹਮ ਉਸ ਵਿਖੇ ਮਨ ਦ੍ਰਿੜ ਰੱਖਣਾ। ਇਹ ਉੱਤਰ ਪ੍ਰਸ਼ਨ ਸ੍ਰੀ ਗੁਰੂ ਜੀ ਮਾਨ ਚੰਦ ਦੇ ਨਾਲ ਕੀਤੇ। ਅਤੇ ਕੁਛ ਕੁ ਕਾਲ ਸ੍ਰੀ ਗੁਰੂ ਨਾਨਕ ਜੀ ਕਾਬਲ ਦੀ ਧਰਤੀ ਵਿੱਚ ਰਹੇ, ਅਨੇਕ ਜੀਆਂ ਦਾ ਉਧਾਰ ਕੀਤਾ, ਨਾਮ ਦਾ ਪ੍ਰਚਾਰ ਚਲਾਇਆ। ਫਿਰ ਸ੍ਰੀ ਗੁਰੂ ਨਾਨਕ ਸਾਹਿਬ ਜੀਆਂ ਦੇ, ਚੱਲ ਭਾਈ ਮਰਦਾਨਾ, ਹੁਣ ਤੈਨੂੰ ਸਿੰਧ ਦੀ ਧਰਤੀ ਦੀ ਸੈਲ ਕਰਾ ਲਿਆਈਏ। ਮਰਦਾਨੇ ਆਖਿਆ, ਗੁਰੂ ਜੀ, ਜਿਵੇਂ ਤੁਹਾਡੀ ਰਜਾਏ, ਜਿੱਧਰ ਆਪ ਜਾਓਗੇ ਉਧਰ ਉਧਰ ਹੀ ਪਰਉਪਕਾਰ ਕਰੋਗੇ। ਫਿਰ ਸਤਿਗੁਰ ਜੀ ਮੇਰੇ ਤਾਈਂ ਆਖਿਆ, ਕਿਉਂ ਬਾਲਾ ਮਰਦਾਨਾ, ਮਰਦਾਨਾ ਕਿਆ ਕਹਿੰਦਾ? ਤਾਂ ਮੈਂ ਆਖਿਆ ਜੀ ਬਾਬਾ ਜੀ, ਮਰਦਾਨਾ ਸੱਚ ਆਖਦਾ, ਜਿਵੇਂ ਆਪਦੀ ਰਜਾਏ ਜੀ ਹੁਣ ਉੱਥੇ ਹੀ ਚੱਲੋ। ਫਿਰ ਸ੍ਰੀ ਗੁਰੂ ਸਾਹਿਬ ਜੀ ਆਂਦੇ, ਜਿੱਧਰ ਕਰਤਾਰ ਲੈ ਜਾਸੀ ਉਧਰ ਹੀ ਚੱਲਾਂਗੇ। ਫਿਰ ਗੁਰੂ ਨਾਨਕ ਸਾਹਿਬ ਜੀ ਮਾਨ ਚੰਦ ਨੂੰ ਕਰਤਾਰ ਕਰਤਾਰ ਕੀਤੀ। ਅੱਗੋਂ ਮਾਨ ਚੰਦ ਆਖਿਆ, ਸਤ ਕਰਤਾਰ। ਸ੍ਰੀ ਗੁਰੂ ਜੀ ਉੱਥੋਂ ਫਿਰ ਅੱਗੇ ਚੱਲੇ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।